ਹੈਲੋ, ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਣਾਏ ਆ ਜੀ ਨਿਊਡਲਸ, ਬਹੁਤ ਹੀ ਸੌਖੇ ਤਰੀਕੇ ਨਾਲ ਤੇ ਬਹੁਤ ਹੀ ਸਵਾਦ। ਦੇਖੋ ਜੀ, ਆਪਾਂ ਇੰਨੇ ਸਾਰੇ ਨਿਊਡਲਸ ਬਣਾਏ ਆ ਘਰੇ ਤੇ ਜਵਾਕ ਬਹੁਤ ਹੀ ਖੁਸ਼ ਹੋ ਕੇ ਖਾਂਦੇ ਆ ਘਰ ਦੀ ਚੀਜ਼। ਬਾਹਰਲੀਆਂ ਚੀਜ਼ਾਂ ਵਿੱਚ ਤਾਂ ਤੁਹਾਨੂੰ ਪਤਾ ਹੈ ਕਿੰਨਾ ਜ਼ਿਆਦਾ ਆਇਲ ਆ। ਆਪਾਂ ਘੱਟ ਆਇਲ ਦੇ ਵਿੱਚ ਇਹ ਬਣਾ ਕੇ ਰੈਡੀ ਕੀਤੇ ਆ। ਤੇ ਜੀ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ। ਤੇ ਹੁਣ ਆਪਾਂ ਜੀ ਦਿਖਾਉਂਦੇ ਆ ਇਹ ਨਿਊਡਲ ਦੀ ਰੈਸਪੀ। ਕੋਸਾ ਗਰਮ ਜਿਹੜਾ ਵੀ ਤੁਸੀਂ ਸਮਝ ਲਓ। ਤੇ ਹੁਣ ਆਪਾਂ ਇਹਦੇ 'ਚ ਪਾਉਣਾ ਜੀ ਨੂਣ, ਘਿਓ ਆਪਾਂ ਪਾਤਾ ਵਾ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਪਾਵਾਂਗੇ ਨਮਕ। ਤੇ ਹੁਣ ਆਪਾਂ ਇਹਦੇ 'ਚ ਫਿਰ ਪਾਵਾਂਗੇ ਨਿਊਡਲ। ਹੁਣ ਆਪਾਂ ਇਹਦੇ 'ਚ ਪਾਵਾਂਗੇ ਨਿਊਡਲ। ਨਿਊਡਲ ਆਪਾਂ ਐਂ ਸੱਟ ਦੇਣੇ, ਇਹਨੂੰ ਆਪਾਂ ਤੋੜਨਾ ਨਹੀਂ ਹੈਗਾ। ਚਲੋ ਹੁਣ ਇਹ ਜਦੋਂ ਬਣ ਜਾਣਗੇ, ਇਹਨਾਂ ਨੇ ਆਪਣੇ ਆਪ ਥੱਲੇ ਨੂੰ ਬਹਿ ਜਾਣਾ ਵਾ। ਸਾਰੇ ਨਿਊਡਲਾਂ ਨੇ, ਆਪਾਂ ਨੂੰ ਇਹਨਾਂ ਨੂੰ ਤੋੜਨ ਦੀ ਲੋੜ ਨਹੀਂ ਹੈਗੀ ਫਿਰ, ਜਿਹਦੇ ਨਾਲ ਇਹ ਦੇਖਣ 'ਚ ਵੀ ਵਧੀਆ ਲੱਗਣਗੇ ਲੰਬੇ ਲੰਬੇ ਨਿਊਡਲ। ਤੇ ਇਧਰਲੀ ਸਾਈਡ ਮੰਮੀ ਬਣਾ ਰਹੀ ਹੈ ਜੀ ਸਬਜ਼ੀ। ਕਾਹਦੀ ਸਬਜ਼ੀ ਬਣਾ ਰਹੇ ਹੋ? ਆਲੂ ਬੈਂਗਣੀ ਦੀ ਸਬਜ਼ੀ ਬਣਾ ਰਹੀ ਆ। ਹੁਣ ਆਪਾਂ 10 ਤੋਂ 15 ਮਿੰਟ ਲਈ ਇਹਨਾਂ ਨੂੰ ਬੋਇਲ ਕਰਨਾ ਵਾ। 70% ਤੱਕ ਆਪਾਂ ਨਿਊਡਲਸ ਨੂੰ ਬੋਇਲ ਕਰਨਾ ਵਾ। ਇੱਧਰਲੀ ਸਾਈਡ ਆਪਾਂ ਜਿਹੜੀਆਂ ਵੈਜੀਟੇਬਲਸ ਪਾਉਣੀਆਂ ਵਾ, ਉਹ ਆਪਾਂ ਧੋ ਕੇ ਰੱਖ ਲਈਆਂ ਵਾ। ਪੱਤਾ ਗੋਭੀ ਲਿੱਤੀ ਆ, ਇੱਕ ਗਾਜਰ ਲਿੱਤੀ ਆ, ਸ਼ਿਮਲਾ ਮਿਰਚ ਲਿੱਤੀ ਤੇ ਦੋ ਅਨੀਅਨ ਲਿੱਤੇ ਆ। ਤੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟਣਾ ਜੀ। ਆਪਣੇ ਨਿਊਡਲ ਹੋ ਗਏ ਬੋਇਲ ਤੇ ਹੁਣ ਆਪਾਂ ਇਹਨੂੰ ਛਾਨਣੀ ਵਿੱਚ ਛਾਣ ਲਾਂਗੇ, ਗਰਮ ਪਾਣੀ ਕੱਢ ਦਾਂਗੇ। ਜਿਹੜੇ ਨਿਊਡਲ ਆ, ਉਹਨੂੰ ਆਪਾਂ ਠੰਡੇ ਪਾਣੀ ਨਾਲ ਧੋਣਾ ਵਾ, ਜਿਹਦੇ ਨਾਲ ਜਿਹੜੇ ਨਿਊਡਲ ਆ ਇਕੱਲੇ ਇਕੱਲੇ ਬਣਨਗੇ ਜੇ ਆਪਾਂ ਇਹਨੂੰ ਠੰਡੇ ਪਾਣੀ ਨਾਲ ਧੋਵਾਂਗੇ। ਦੇਖੋ ਜੀ, ਆਪਣੇ ਨਿਊਡਲ ਕਿੰਨੇ ਵਧੀਆ ਬਣ ਕੇ ਰੈਡੀ ਆ। ਤੇ ਇਹਨੂੰ ਆਪਾਂ 70 ਤੋਂ 80% ਪਕਾਇਆ ਵਾ। ਬਾਕੀ ਜਿਹੜੇ ਬਚੇ 20%, ਉਹਨੂੰ ਆਪਾਂ ਜਦੋਂ ਆਪਾਂ ਤੜਕਾ ਲਾਵਾਂਗੇ ਸਬਜ਼ੀਆਂ ਦਾ, ਉਹ ਤੋਂ ਆਪਣੇ ਆਪ ਬਣ ਜਾਣਗੇ, ਜਦੋਂ ਆਪਾਂ 5 ਮਿੰਟ ਲਈ ਉਹਨੂੰ ਰੱਖਾਂਗੇ ਤੜਕਾ ਲਾ ਕੇ। ਤੇ ਹੁਣ ਆਪਾਂ ਜੀ ਸਬਜ਼ੀਆਂ ਨੂੰ ਕੱਟਦੇ ਆਂ।
ਹਾਂਜੀ, ਹੁਣ ਆਪਾਂ ਸ਼ਿਮਲਾ ਮਿਰਚ ਨੂੰ ਬਰੀਕ ਬਰੀਕ ਕੱਟ ਲੈਣਾ ਵਾ। ਜਿੰਨਾ ਬਰੀਕ ਹੋ ਸਕੇ ਤੁਸੀਂ ਓਨਾ ਬਰੀਕ ਕੱਟਣਾ ਵਾ। ਮੈਂ ਹਜੇ ਫਿਰ ਵੀ ਥੋੜ੍ਹੇ ਜਿਹੇ ਮੋਟੇ ਮੋਟੇ ਸ਼ਿਮਲਾ ਮਿਰਚ ਦੇ ਪੀਸਿਸ ਕੀਤੇ ਸੀ। ਤੁਸੀਂ ਜਿੰਨਾ ਬਰੀਕ ਹੋ ਸਕੇ ਓਨਾ ਬਰੀਕ ਕੱਟਣਾ ਵਾ। ਅਤੇ ਸ਼ਿਮਲਾ ਮਿਰਚ ਜਿਹੜੇ ਪੀਸ ਹੈ ਥੋੜ੍ਹੇ ਜਿਹੇ ਲੰਬੇ ਵੀ ਹੈ, ਤੁਸੀਂ ਇਹਨਾਂ ਨੂੰ ਵਿਚਾਲੋਂ ਕੱਟ ਕੇ ਛੋਟੇ ਵੀ ਕਰ ਸਕਦੇ ਹੋ। ਜੇ ਤੁਹਾਡੇ ਜਵਾਕ ਨਹੀਂ ਖਾਂਦੇ ਸ਼ਿਮਲਾ ਮਿਰਚ, ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਸਾਡੇ ਮੋਸਟਲੀ ਸ਼ਿਮਲਾ ਮਿਰਚ ਖਾ ਲੈਂਦੇ ਆ, ਇਸ ਕਰਕੇ ਸ਼ਿਮਲਾ ਮਿਰਚ ਮੈਂ ਪੂਰੀ ਪਾਤੀ ਸੀ। ਅਤੇ ਬਾਕੀ ਜਿਹੜੀ ਆਪਾਂ ਵੈਜੀਟੇਬਲਸ ਪਾਈਆਂ ਸੀ, ਉਹ ਆਪਾਂ ਥੋੜ੍ਹੀਆਂ ਪਾਈਆਂ ਸੀ।
ਗਾਇਸ, ਗਾਜਰ ਪੱਤੀ ਬਹੁਤ ਔਖੀ ਆ, ਮਸਾਂ ਕੱਟੀ ਜਾਂਦੀ। ਕੱਟ ਚੇਂਜ ਕੀਤੇ, ਹੁਣ ਦੇਖਦੇ ਕੱਟਣੀ ਦੇਖਦੇ ਹਾਂ। ਹੁਣ ਥੋੜੀ ਜਿਹੀ ਈਜ਼ੀ ਆ।
ਜਿਵੇਂ ਕਿ ਤੁਹਾਨੂੰ ਪਤਾ ਹੀ ਆ ਗਾਜਰ ਕੱਟਣੀ ਕਿੰਨੀ ਔਖੀ ਆ। ਜਾਂ ਤਾਂ ਇਹ ਗਾਜਰ ਸਟੋਰ ਕੀਤੀ ਹੋਊਗੀ ਤਾਂ ਇਹ ਜ਼ਿਆਦਾ ਔਖੀ ਆ ਕੱਟਣੀ। ਅਤੇ ਫਿਰ ਵੀ ਮੈਂ ਟਾਈਮ ਲੈਪ 'ਤੇ ਲਾ ਕੇ ਸਾਰੀ ਗਾਜਰ ਦੀ ਵੀਡੀਓ ਕਟਿੰਗ ਦੀ ਬਣਾ ਲਈ। ਅਤੇ ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਸਾਨੂੰ ਦੱਸਣਾ ਕਮੈਂਟ ਕਰਕੇ ਕਿ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਲੱਗਦੀਆਂ ਵਾ।
ਸੋ ਗਾਇਸ, ਹੁਣ ਆਪਾਂ ਕੱਟਾਂਗੇ ਪੱਤਾ ਗੋਭੀ।
ਅਤੇ Like, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣਾ ਕਿ ਆਪਾਂ ਹੋਰ ਨਵਾਂ ਵਲੋਗ ਕਿਸ ਰੈਸਪੀ 'ਤੇ ਪਾਈਏ। ਅਤੇ ਪੱਤਾ ਗੋਭੀ ਵੀ ਆਪਾਂ ਜਮਾਂ ਬਰੀਕ ਬਰੀਕ ਕੱਟਣੀ ਆ।
ਹੁਣ ਆਪਾਂ ਕੱਟਾਂਗੇ ਪਿਆਜ਼ਾਂ ਨੂੰ ਲੰਬਾ ਲੰਬਾ। ਨਿਊਡਲ ਬਣਾਉਣ ਲਈ ਆਪਾਂ ਲਈ ਹੈ ਜੀ ਵੱਡੀ ਕੜਾਹੀ, ਕਿਉਂਕਿ ਆਪਾਂ ਜਦੋਂ ਲਾਸਟ 'ਤੇ ਨਿਊਡਲ ਨੂੰ ਹਿਲਾਵਾਂਗੇ ਤਾਂ ਉਹਦੇ ਲਈ ਆਪਾਂ ਨੂੰ ਖੁੱਲ੍ਹਾ ਭਾਂਡਾ ਚਾਹੀਦਾ ਹੁੰਦਾ ਵਾ। ਇਸ ਲਈ ਆਪਾਂ ਲਿੱਤੀ ਹੈ ਜੀ ਇੱਕ ਵੱਡੀ ਪਿੱਤਲ ਦੀ ਕੜਾਹੀ ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਤੇਲ। ਤੁਸੀਂ ਜਿਹੜਾ ਵੀ ਕੁਛ ਮਰਜ਼ੀ ਪਾ ਸਕਦੇ ਹੋ, ਰਿਫਾਈਨਡ, ਚਾਹੇ ਸਰ੍ਹੋਂ ਦਾ ਤੇਲ, ਚਾਹੇ ਸਿੰਪਲ ਦੂਜਾ ਕੋਈ ਵੀ ਤੇਲ ਪਾ ਸਕਦੇ ਹੋ। ਜੀ ਆਪਾਂ ਸਾਰੀਆਂ ਸਬਜ਼ੀਆਂ ਕੱਟ ਲਈਆਂ ਵਾ। ਗਾਜਰਾਂ ਜੀ ਬੜੀਆਂ ਔਖੀਆਂ ਕੱਟੀਆਂ ਨੇ। ਅੱਧਾ ਘੰਟਾ ਤਾਂ ਮੈਨੂੰ ਸਬਜ਼ੀ ਕੱਟਦੇ ਨੂੰ ਹੀ ਲੱਗ ਗਿਆ। ਅਤੇ ਖਾਣ ਮੌਕੇ ਵੇਖਿਓ ਜੀ ਸਾਰੇ ਜਾਣੇ ਕਿਵੇਂ ਖਾਂਦੇ, ਕਿਸੇ ਨੇ ਕੁਛ ਨਹੀਂ ਛੱਡਣਾ, ਨਾ ਸ਼ਿਮਲਾ ਮਿਰਚ ਛੱਡਣੀ ਆ। ਬਸ ਜਿਹੜਾ ਬੰਦਾ ਬਣਾਉਂਦਾ ਵਾ ਉਹਦਾ ਹੀ ਹਾਲ ਬੁਰਾ ਹੋ ਜਾਂਦਾ, ਬਾਕੀ ਤਾਂ ਜੀ ਐਵੇਂ ਬਸ ਪਤੀਲਾ ਹੀ ਚੱਟ ਦਿੰਦੇ ਆ ਸਾਰਾ। ਅਤੇ ਲਓ ਜੀ, ਹੁਣ ਆਪਾਂ ਸਬਜ਼ੀਆਂ ਨੂੰ ਕਰਦੇ ਜੀ ਸੌਤੇ ਅਤੇ ਕੜਾਹੀ 'ਚ ਪਾਉਂਦੇ ਹਾਂ ਤੇਲ। ਆਪਾਂ ਸਾਰੀਆਂ ਸਬਜ਼ੀਆਂ ਇੱਕੋ ਸਾਰੀ ਸਿੱਟ ਦੇਣੀਆਂ ਵਾ। ਆਪਾਂ ਇਹਨੂੰ 5 ਤੋਂ 6 ਮਿੰਟ ਤੱਕ ਸੌਤੇ ਕਰਨਾ ਵਾ, ਤਾਂ ਕਿ ਇਹਨਾਂ ਦਾ ਜਿਹੜਾ ਕੱਚਾਪਣ ਆ ਉਹ ਨਿਕਲ ਜੂਗਾ।
ਹਾਂਜੀ, ਆਪਾਂ ਇਹਦੇ ਵਿੱਚ ਬੇਸਿਕ ਮਸਾਲੇ ਪਾਉਣੇ ਆ। ਨਮਕ 1.5 ਚਮਚ, ਲਾਲ ਮਿਰਚ, ਹਲਦੀ ਤੇ ਆਮਚੂਰ ਪਾਊਡਰ ਆ। ਤੇ ਇਹ ਆਪਾਂ ਹੈਗਾ ਜੀ ਲਿੱਤਾ ਸੋਇਆ ਸੌਸ ਤੇ ਆਹ ਆਪਾਂ ਲਿੱਤੇ ਜੀ ਵਿਨੀਗਰ। ਇਹ ਆਪਾਂ ਲਿੱਤੇ ਆ 2-2 ਚਮਚੇ। ਦੇਖੋ ਜੀ, ਅੱਜ ਆਪਣੀ ਵੈਜੀਟੇਬਲਸ ਕਿੰਨੀਆਂ ਵਧੀਆ ਭੁੰਨ ਕੇ ਭੁੰਨੀਆਂ ਜਾ ਰਹੀਆਂ ਨੇ। ਤੇ ਇਹਨੂੰ ਆਪਾਂ ਬਸ 1-2 ਮਿੰਟ ਲਈ ਹੋਰ ਭੁੰਨਣਾ ਵਾ ਤੇ ਫਿਰ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਆ ਉਹ ਐਡ ਕਰ ਦਾਂਗੇ। ਤੇ ਆਪਣਾ ਜੀ ਵਿਨੀਗਰ ਆ, ਦੇਖਣ ਨੂੰ ਇਹ ਪਾਣੀ ਲੱਗ ਰਿਹਾ ਵਾ, ਪਰ ਇਹ ਵਿਨੀਗਰ ਲਿੱਤਾ ਹੋਇਆ ਤੇ ਆਹ ਸੋਇਆ ਸੌਸ ਆ।
ਮੇਨ ਸ਼ੈਫ ਤਾਂ ਹੁਣ ਆਇਆ।
ਕਿੱਥੇ ਆ? ਅੱਛਾ ਰਾਜਵੀਰ, ਚਲ ਹਲਾ ਫਿਰ ਮੈਂ ਵੀਡੀਓ ਬਣਾਉਣੀ ਆ।
ਇੱਥੋਂ ਐ ਫੜ ਕੇ ਫਿਰ ਐ ਕਰਕੇ ਐ ਐ
ਕੜਾਈ ਭਾਰੀ ਆ ਤਾਂ ਨਹੀਂ ਹੁੰਦੀ।
ਕਰ ਦਈਏ। ਸਾਡਾ ਗੈਸ ਹੀ ਉਹ ਜਾਣਾ ਕਰਨਾ। ਬਾਕੀ ਸਾਰਾ ਕੁਝ ਤਾਂ ਠੀਕ ਆ ਜੀ, ਪਰ ਇਹਨੇ ਸ਼ਿਮਲਾ ਮਿਰਚ ਮਾੜੀ ਜਿਹੀ ਮੋਟੀ ਤੇ ਆ ਗਏ।
ਸ਼ਿਮਲਾ ਮਿਰਚ ਇੰਨੀ ਕੱਟੀ ਆ ਬਰੀਕ, ਬਾਹਲੀ ਕੱਟੀ ਨਹੀਂ ਜਾਂਦੀ ਸੀਗੀ। ਸ਼ਿਮਲਾ ਮਿਰਚ ਮੈਂ ਤਾਂ ਮੋਟੀ ਕੱਟੀ ਆ ਜੀ, ਤੁਸੀਂ ਬਰੀਕ ਬਰੀਕ ਕੱਟਣੀ ਆ, ਕਿਉਂਕਿ ਮੈਂ ਤਾਂ ਖਾ ਲੈਂਦੀ ਸ਼ਿਮਲਾ ਮਿਰਚ, ਮੈਨੂੰ ਨਹੀਂ ਹੁੰਦਾ ਕਿ ਬਰੀਕ ਕੱਟੀ ਆ ਕਿ ਮੋਟੀ ਕੱਟੀ ਆ। ਕਈ ਜਵਾਕ ਨਹੀਂ ਖਾਂਦੇ ਹੈਗੇ। ਲਓ ਜੀ, ਆਪਣੇ ਵੈਜੀਟੇਬਲਸ ਹੋ ਗਏ ਸੌਤੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ ਤੇ ਇਹਨਾਂ ਨੂੰ ਕਰਾਂਗੇ ਮਿਕਸ ਤੇ ਗੈਸ ਆਪਾਂ ਕਰ ਦਾਂਗੇ ਜੀ ਸਲੋ। ਤੇ ਇਹਦੇ 'ਚ ਆਪਾਂ ਪਾਣੀ ਨਹੀਂ ਪਾਉਣਾ। ਜੇ ਆਪਾਂ ਇਹ 'ਚ ਪਾਣੀ ਪਾਵਾਂਗੇ ਤਾਂ ਜਿਹੜੇ ਆਪਣੇ ਨਿਊਡਲਸ ਆ ਉਹ ਥੱਲੇ ਲੱਗ ਜਾਣਗੇ। ਤੇ ਜੇ ਮਤਲਬ ਕਿ ਤੁਹਾਡੀ ਸਬਜ਼ੀ ਵਗੈਰਾ ਥੱਲੇ ਲੱਗਦੀ ਆ ਤਾਂ ਤੁਸੀਂ ਪਹਿਲਾਂ ਹੀ ਤੇਲ ਵੱਧ ਰੱਖ ਲੈਣਾ ਕਿ ਜਿਹੜੀ ਤੁਹਾਡੀ ਸਬਜ਼ੀ ਆ ਉਹ ਥੱਲੇ ਨਾ ਲੱਗੇ। ਇਹਦੇ ਨਾਲ ਆਪਾਂ ਨੂੰ ਪਾਣੀ ਪਾਉਣ ਦੀ ਲੋੜ ਨਹੀਂ ਪੈਣੀ। ਆਪਾਂ ਨਿਊਡਲ ਰੱਖੇ ਸੀ ਫਰਿੱਜ ਤੇ, ਹੁਣ ਆਪਾਂ ਇਹਨੂੰ ਕੱਢ ਲਾਂਗੇ ਜੀ ਬਾਹਰ। ਇਹ ਆਪਾਂ ਰੱਖੇ ਸੀ ਜੀ 15 ਕੁ ਮਿੰਟ ਆਪਾਂ ਫਰਿੱਜ 'ਚ ਰੱਖੇ ਸੀ ਤੇ ਹੁਣ ਆਪਾਂ ਇਹਨੂੰ ਲੈ ਕੇ ਚੱਲਦੇ ਹਾਂ ਅੰਦਰ। ਤੇ ਹੁਣ ਆਪਾਂ ਪਾਵਾਂਗੇ ਨਿਊਡਲਸ ਇਹਦੇ ਵਿੱਚ ਤੇ ਗੈਸ ਆਪਾਂ ਸਲੋ ਰੱਖਣਾ ਵਾ ਜੀ।
ਜੇ ਤੁਹਾਡੇ ਨਿਊਡਲਸ ਜੁੜੇ ਹੋਏ ਆ ਤਾਂ ਤੁਸੀਂ ਨਿਊਡਲਸ ਨੂੰ ਪਹਿਲਾਂ ਹੀ ਇਕੱਲੇ ਇਕੱਲੇ ਕਰ ਲੈਣਾ ਵਾ। ਸਾਡੇ ਨਿਊਡਲਸ ਤਾਂ ਜੀ ਇਕੱਲੇ ਇਕੱਲੇ ਨੇ। ਤੇ ਹੁਣ ਆਪਾਂ ਸਾਰੇ ਨਿਊਡਲਸ ਇਹਦੇ ਵਿੱਚ ਪਾ ਲੈਣੇ ਕੜਾਹੀ ਵਿੱਚ। ਤੇ ਹੁਣ ਆਪਾਂ ਇਹਨਾਂ ਨੂੰ ਕਰ ਲੈਣਾ ਜੀ ਮਿਕਸ। ਕੈਮਰਾ ਫੜਨ ਦੀ ਕੀ ਹੈ ਨਹੀਂਗਾ ਤੇ ਇਸ ਕਰਕੇ ਮੈਨੂੰ ਮੁਸ਼ਕਲ ਹੋ ਰਹੀ ਹੈ ਥੋੜ੍ਹੀ ਜਿਹੀ, ਤੇ ਮੈਂ ਇਹਨੂੰ ਮਿਕਸ ਕਰਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ। ਲਓ ਜੀ, ਆਪਣੀ ਮੰਮੀ ਆ ਗਈ ਹੈ ਤੇ ਹੁਣ ਮੈਂ ਬਣਾਉਂਗੀ ਵੀਡੀਓ ਤੇ ਮੰਮੀ ਕਰੂਗੀ ਨਿਊਡਲ ਮਿਕਸ। ਤੇ ਮੰਮੀ, ਜਿਹੜੇ ਬਚੇ ਹੋਏ ਨਿਊਡਲ ਉਹ ਵੀ ਪਾ ਦਿਓ।
ਪਹਿਲਾਂ ਉਹ ਪਾ ਸੋਇਆ ਸੌਸ।
ਪਹਿਲਾਂ ਸੋਇਆ ਸੌਸ ਪਾ ਪਾ
ਥੋੜੀ ਪਾਈ। ਸਿਰਕਾ ਪਾ ਦੇ।
ਸਿਰਕਾ, ਵਿਨੀਗਰ।
ਬਸ ਬਸ, ਇੱਕ ਚਮਚਾ।
ਇੱਕ ਚਮਚਾ ਪਾਇਆ, ਡੇਢ ਡੇਢ ਦੋ ਦੋ ਚਮਚੇ ਸੀਗੇ ਇਹ ਦੋਨੇ। ਤੇ ਹੁਣ ਆਪਾਂ ਇਹਨੂੰ ਕਰਾਂਗੇ ਜੀ ਚੰਗੀ ਤਰ੍ਹਾਂ ਮਿਕਸ। ਦੇਖੋ ਹੁਣ ਕਲਰ ਕਿੰਨਾ ਸੋਹਣਾ ਆ ਰਿਹਾ ਵਾ ਸੋਇਆ ਸੌਸ ਦਾ। ਤੇ ਆਪਾਂ ਪਹਿਲਾਂ ਹੀ ਤੁਹਾਨੂੰ ਕਿਹਾ ਸੀ ਕੜਾਹੀ ਖੁੱਲੀ ਲੈਣੀ ਆ। ਦੇਖੋ ਜੀ, ਖੁੱਲੀ ਕੜਾਹੀ ਦੇ ਵਿੱਚ ਵਧੀਆ ਮਤਲਬ ਕਿ ਮਿਕਸ ਹੋ ਜਾਂਦੇ ਆ। ਮਿਕਸ ਕਰਨ ਦੀ ਟੈਕਨੀਕ ਵੀ ਐਂ ਹੁੰਦੀ ਆ। ਦੇਖੋ ਜੀ, ਆਪਣੇ ਨਿਊਡਲ ਕਿੰਨੇ ਸੋਹਣੇ ਮਿਕਸ ਹੋ ਗਏ ਆ। ਤੇ ਹਜੇ ਥੋੜੇ ਜਿਹੇ ਹੋਰ ਮਿਕਸ ਕਰਾਂਗੇ। ਸੋਇਆ ਸੌਸ ਪਾਉਣੀ ਮੈਂ ਹੋਰ?
ਨਾ, ਮੈਂ ਬਾਹਲੇ ਖੱਟੇ।
ਇਹਨੂੰ ਆਪਾਂ ਹੱਥ ਦੇ ਨਾਲ ਮਿਕਸ ਕਰਾਂਗੇ ਕਿਉਂਕਿ ਫਿਰ ਕੜਛੀ ਨਾਲ ਕਰਨੇ ਥੋੜੇ ਜਿਹੇ ਔਖੇ ਆ। ਦੇਖੋ ਜੀ, ਆਪਣੇ ਕਿੰਨੇ ਸੋਹਣੇ ਨਿਊਡਲਸ ਬਣ ਕੇ ਰੈਡੀ ਆ ਤੇ ਟੇਸਟੀ ਨਿਊਡਲਸ ਘਰ ਵਿੱਚ ਬਣਾਏ ਆ।